ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ DTV ਤੇ ਇਸ ਸਮੇਂ ਖੜ੍ਹੇ ਹਾਂ ਅਸੀਂ ਖਰੜ, ਜਿੱਥੇ ਵਿਧਾਨ ਸਭਾ ਹਲਕਾ ਚੋਣਾਂ ਦਾ ਜੋ ਕਾਊਂਟਿੰਗ ਹੈ ਉਹ ਹੋ ਰਹੀ ਹੈ ਤੇ ਤਕਰੀਬਨ 12 ਵਜੇ ਦਾ ਟਾਈਮ ਹੈ ਤੇ ਇਸ ਸਮੇਂ ਕੁਛ ਕੁ ਜੋ ਲੀਡਾਂ ਨੇ ਅੱਗੇ ਚੱਲ ਰਹੀਆਂ ਨੇ। ਇੱਥੋਂ ਜੋ ਮੋਹਾਲੀ ਤੋਂ ਕਾਂਗਰਸ ਪਾਰਟੀ ਉਹ ਅੱਗੇ ਚੱਲ ਰਹੀ ਹੈ। ਸੋ ਤੁਸੀਂ ਸਾਡੇ ਨਾਲ ਜੁੜੇ ਰਹੋ ਤਾਂ ਜੋ ਅਸੀਂ ਤੁਹਾਨੂੰ ਆਉਣ ਵਾਲੀਆਂ ਜਿਹੜੀਆਂ ਅਪਡੇਟਸ ਨੇ ਉਹ ਦੇ ਸਕੀਏ। ਮੈਂ ਤੁਹਾਡਾ ਆਪਣਾ ਕੁਲਦੀਪ ਦਲੇਰ, ਧੰਨਵਾਦ।
ਨਮਸਕਾਰ ਵੀਰ ਜੀ।
ਨਮਸਕਾਰ ਜੀ।
ਸੋ ਅੱਜ ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਦੀ ਜੋ VOTING ਚੱਲ ਰਹੀ ਹੈ?
ਦੇਖੋ, VOTING ਚੱਲ ਰਹੀ ਹੈ, ਸਾਰਿਆਂ ਨੇ ਪੂਰਾ ਜ਼ੋਰ ਲਾਇਆ ਸੀਗਾ, ਰਿਜ਼ਲਟ ਤੁਹਾਡੇ ਸਾਹਮਣੇ ਹੁਣੇ ਆਏ ਰਹੇ ਹੈ, ਠੀਕ ਹੈ। 6800 ਵੋਟਾਂ ਤੋਂ ਅਸੀਂ ਆਮ ਆਦਮੀ ਪਾਰਟੀ ਦਾ, ਮੈਂ ਵਿਕਾਸ ਮੋਹਨ ਬਲਾਕ ਪ੍ਰਧਾਨ, ਸੁਖਵਿੰਦਰ ਸਿੰਘ ਬਿੱਟੂ ਜੀ ਬਲਾਕ ਪ੍ਰਧਾਨ ਖਰੜ ਤੋਂ, ਠੀਕ ਹੈ, ਰਘੁਵੀਰ ਸਿੰਘ ਜੀ, ਠੀਕ ਹੈ, ਉਸ ਤੋਂ ਬਾਅਦ ਸਾਡੇ ਕਬੂਲਪੁਰੀਆ ਜੀ ਸਾਡੇ ਨਾਲ ਖੜ੍ਹੇ, ਵੀਰ ਜੀ ਖੜ੍ਹੇ ਨੇ, ਭਰਾ ਆਪਣੇ ਖੜ੍ਹੇ ਨੇ। ਤੇ 6800 ਵੋਟਾਂ ਦੀ ਹਾਲੇ ਤੱਕ ਲੀਡ ਹੈ ਜੀ ਅਨੰਦਪੁਰ ਹਲਕੇ ਤੋਂ, ਠੀਕ ਹੈ, ਕੰਗ ਸਾਹਿਬ ਦੀ, ਮਾਲਵਿੰਦਰ ਕੰਗ ਜੀ ਤੋਂ। ਜਿਹੜਾ ਲੋਕਾਂ ਨੇ ਭਗਵੰਤ ਸਿੰਘ ਮਾਨ ਜੀ ਦੇ ਕੰਮ ਦੇਖੇ ਹੈ, ਉਹ ਸਾਰੇ ਕੰਮ 2 ਸਾਲਾਂ ਦੇ ਵਿੱਚ ਜਿੰਨੇ ਕੀਤੇ ਨੇ, ਇਹ ਸਾਰੀ ਵੋਟ ਜਿਹੜੀ ਹੈ ਇਹ ਉਸੇ ਕੰਮਾਂ ਤੇ ਪਈ ਹੈ ਜੀ।
ਯਾਨੀ ਕਿ ਕਹਿਣ ਦਾ ਤੁਹਾਡਾ ਮਕਸਦ ਹੈ ਕਿ ਜੋ ਪਾਰਟੀ ਨੂੰ ਹੁਣ ਤੱਕ ਦੀ ਵੋਟ ਪਈ ਉਹ ਕੰਮ ਦੇ ਆਧਾਰ ਤੇ ਹੀ ਪੈ ਰਹੀ।
ਦੇਖੋ, ਕੰਮਾਂ ਦੇ ਆਧਾਰ ਤੇ ਵੋਟਾਂ ਪੈਣੀ ਚਾਹੀਦੀਆਂ।
ਬਿਲਕੁਲ।
ਠੀਕ ਹੈ, ਕਿਉਂਕਿ ਸਾਡੀ ਪਾਰਟੀ ਨਾ ਤਾਂ ਕੋਈ ਕਰਪਸ਼ਨ ਕਰਦੀ, ਸਾਡੀ ਪਾਰਟੀ ਨਾ ਕਿਸੇ ਨੂੰ ਪੈਸਾ ਵੰਡਦੀ, ਨਾ ਦਾਰੂ ਵੰਡਦੀ, ਨਾ ਕੋਈ ਚੀਜ਼ਾਂ ਵੰਡਦੀ। ਠੀਕ ਹੈ, ਸਾਡੀ ਪਾਰਟੀ ਕੰਮ ਕਰਦੀ ਹੈ। 2 ਸਾਲਾਂ ਦੇ ਜਿਹੜੇ ਕੰਮ ਕੀਤੇ ਹੈ, ਇਹ ਉਹਨੂੰ ਵੋਟ ਪਈ ਹੈ। 70 ਸਾਲਾਂ ਦੇ ਜਿਹੜੇ ਕੰਮ ਰੁਕੇ ਸੀਗੇ, ਠੀਕ ਹੈ, ਉਹਨਾਂ ਨੂੰ ਵੋਟ ਨਹੀਂ ਪਈ। ਜਨਤਾ ਨੇ ਦੁਬਾਰਾ ਦੱਸਤਾ, ਇੱਕ ਵਾਰ ਦੁਬਾਰਾ ਦੱਸਤਾ ਕਿ ਜਿਹੜੇ ਕੰਮ ਨੇ, ਜਿਹੜੇ ਤੁਸੀਂ ਕੰਮ ਅੱਗੇ ਕਰਦੇ ਰਹੋਗੇ, ਇਹ ਤਾਂ ਸਾਨੂੰ ਇੱਕ ਥਾਪੀ ਦਿੱਤੀ ਹੈ। ਠੀਕ ਹੈ, ਥਾਪੀ ਦਿੱਤੀ ਹੈ ਕਿ ਤੁਸੀਂ ਅੱਗੇ ਵੀ ਐਵੇਂ ਕੰਮ ਕਰਦੇ ਰਹੋ। ਠੀਕ ਹੈ, ਬਿਜਲੀ ਦੇ ਬਿੱਲ ਜਿਹੜੇ ਆ ਉਹ 90% ਜਿਹੜੇ ਆ ਉਹ ਜ਼ੀਰੋ ਕਰਤੇ। ਉਸ ਤੋਂ ਬਾਅਦ ਤੁਸੀਂ ਲਾਓ ਸਕੂਲ ਆਫ ਐਮੀਨੈਂਸ, ਮੁਹੱਲਾ ਕਲੀਨਿਕ ਬਣਾਤੇ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਮੇਨ ਰੁਜ਼ਗਾਰ ਦੀ 43,000 ਨੌਕਰੀਆਂ ਬਿਨਾਂ ਕਿਸੇ ਤੋਂ ਪੈਸੇ ਲਿੱਤੇ ਦਿੱਤੀਆਂ ਗਈਆਂ ਤੇ ਸਾਰੇ ਕੰਮ ਹੁੰਦੇ ਜੀ।
ਬਨੂੜ ਹਲਕੇ ਤੋਂ ਕਿਵੇਂ?
ਦੇਖੋ ਜੀ, ਆਪਾਂ ਅਨੰਦਪੁਰ ਹਲਕੇ ਦੀ ਗੱਲ ਕਰਾਂਗੇ, ਠੀਕ ਹੈ ਜੀ, ਤੇ ਕਿਉਂਕਿ ਜਿਹੜਾ ਬਨੂੜ ਦਾ ਹਲਕਾ ਜੀ ਉਹ ਦੂਸਰੇ ਪਾਸੇ ਪਏਗਾ, ਤਾਂ ਆਪਾਂ ਇਸੀ ਦੀ ਗੱਲ ਕਰਦੇ ਹਾਂ, ਕਿਉਂਕਿ ਜੇ ਓਵਰਆਲ ਦੀ ਤੁਹਾਨੂੰ ਮੈਂ ਗੱਲ ਕਹਿ ਚੁੱਕਾ, ਭਗਵੰਤ ਸਿੰਘ ਮਾਨ ਜੀ ਨੇ ਕੰਮ ਹੀ ਇੰਨੇ ਕਰਾਤੇ ਕਿ ਸਾਰੇ ਹਲਕਿਆਂ ਤੋਂ ਜਿਹੜੀ ਹੈ ਕਿ ਵੋਟਾਂ ਦਾ ਜਿਹੜਾ ਬੜਾ ਵਧੀਆ ਰੁਝਾਨ ਆ ਰਿਹਾ। ਬਾਕੀ ਤੁਹਾਡੇ ਸਾਹਮਣੇ ਰਿਪੋਰਟਾਂ ਆਈ ਜਾਣਗੀਆਂ ਜੀ। ਹਾਂਜੀ।
ਸੋ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੋਏਗੀ ਪਾਰਟੀ?
ਮਾਲਵਿੰਦਰ ਕੰਗ ਜੀ, ਅਗਰ ਆਪਾਂ ਸਿਰਫ ਇੱਥੋਂ ਦੀ ਇੱਕ ਗੱਲ ਕਰਦੇ ਹਾਂ ਹਲਕੇ ਦੀ, ਜੇ ਮਾਲਵਿੰਦਰ ਕੰਗ ਜੀ ਇੱਥੋਂ ਦੀ ਵੱਡੀ ਲੀਡ ਦੇ ਵਿੱਚ ਜਿੱਤਦੇ ਨੇ, ਕਿਉਂਕਿ ਜਿੱਤ ਤਾਂ ਚਲੋ ਲੀਡ ਆ ਗਈ ਵਧੀਆ, ਜਦੋਂ ਇਹ ਜਿੱਤਦੇ ਨੇ ਤਾਂ 1 ਕਰੋੜ ਦਾ ਜਿਹੜਾ 5 ਕਰੋੜ ਦਾ ਜਿਹੜਾ ਫੰਡ ਹੈ ਉਹ ਇੱਕ MP ਨੂੰ ਆਉਂਦਾ, ਠੀਕ ਹੈ, ਸਾਲ ਦਾ। ਉਹ ਸਾਰਾ ਫੰਡ ਹਲਕੇ ਚ ਲਾਣਗੇ ਤਾਂ ਤੁਸੀਂ ਸੋਚੋ ਹਲਕੇ ਦਾ ਕਿੰਨਾ ਹੋਰ ਜ਼ਿਆਦਾ ਵਿਕਾਸ ਹੋਏਗਾ। ਠੀਕ ਹੈ, ਤੇ ਇਸੀ ਵਾਸਤੇ ਸਾਡੀ ਸਾਰੀ ਜਿਹੜੀ ਆ ਖਰੜ ਦੀ ਜਿਹੜੀ ਟੀਮ ਹੈ, ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਜੀ, ਠੀਕ ਹੈ, ਉਹਨਾਂ ਦੀ ਇਹ ਸਾਰੀ ਟੀਮ ਹੈ। ਇਹਨਾਂ ਨੇ ਦਿਨ ਰਾਤ ਇੱਕ ਕਰਕੇ ਮਾਲਵਿੰਦਰ ਕੰਗ ਜੀ ਵਾਸਤੇ ਜਿਹੜੀ ਪੂਰੀ ਮਿਹਨਤ ਕੀਤੀ ਹੈ, ਆਪਣੀ ਪਾਰਟੀ ਵਾਸਤੇ ਪੂਰੀ ਮਿਹਨਤ ਕੀਤੀ ਹੈ, ਠੀਕ ਹੈ, ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ।
ਧੰਨਵਾਦ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਸੋ ਸਾਡੇ ਨਾਲ ਮੌਜੂਦ ਨੇ ਆਮ ਆਮ ਆਦਮੀ ਪਾਰਟੀ ਤੋਂ ਮੈਡਮ ਪ੍ਰਭਜੋਤ ਕੌਰ। ਮੈਡਮ, ਨਮਸਕਾਰ ਜੀ।
ਨਮਸਕਾਰ ਜੀ।
ਸੋ ਅੱਜ ਦੇ ਜੋ VOTING ਹੈ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ, ਜਦੋਂ ਕਿ ਮਲਵਿੰਦਰ ਕੰਗ ਜੀ 8000 ਦੇ ਲੀਡ ਨਾਲ ਅੱਗੇ ਚੱਲ ਰਹੇ ਹਨ?
ਜੀ ਬਿਲਕੁਲ, 9000 ਦੇ ਕਰੀਬ ਇਸ ਟਾਈਮ ਲੀਡ ਪਹੁੰਚ ਚੁੱਕੀ ਹੈ ਤੇ ਉਮੀਦ ਹੈ ਕਿ ਜਿਹੜੇ ਅਗਲੇ ਰਾਊਂਡ ਨੇ ਉਹਦੇ 'ਚ ਹੋਰ ਵੀ ਵਧੇਗੀ ਇਹ ਲੀਡ, 10,000 ਕ੍ਰਾਸ ਕਰਾਂਗੇ ਤੇ ਸ਼ਾਇਦ ਉਸ ਤੋਂ ਵੀ ਜ਼ਿਆਦਾ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਨੰਦਪੁਰ ਸਾਹਿਬ ਲੋਕ ਸਭਾ ਦੇ ਸਾਰੇ ਹੀ ਵੋਟਰ ਸਾਹਿਬਾਨਾਂ ਨੂੰ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਵਧਾਈ ਵੀ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇੱਕ ਵਧੀਆ ਉਮੀਦਵਾਰ ਚੁਣਿਆ ਤੇ ਵੋਟਾਂ ਪਾ ਕੇ ਜਿਹੜਾ ਸੰਸਦ ਦੇ ਵਿੱਚ ਭੇਜਣ ਦੀ ਜੋ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਉਹਦੇ ਲਈ ਉਹਨਾਂ ਨੂੰ ਕਦੇ ਪਛਤਾਣਾ ਨਹੀਂ ਪਵੇਗਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਵੋਟਰਸ ਨੂੰ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਚੁਣਿਆ ਹੋਇਆ ਕੈਂਡੀਡੇਟ ਬਿਲਕੁਲ ਸੰਸਦ ਦੇ ਵਿੱਚ ਜਾ ਕੇ ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼ ਬਣ ਕੇ ਗੂੰਜੇਗਾ ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਦੀ ਹਾਂ ਫਿਰ ਤੋਂ ਇੱਕ ਵਾਰ।
ਸੋ ਮੈਡਮ, ਸਵਾਲ ਸਿਰਫ ਫਿਰ ਉਹੀ ਇੱਕੋ ਆ ਜਾਂਦਾ ਹੈ ਕਿ ਇਸ ਵਾਰ ਜੋ VOTING ਹੋ ਰਹੀ ਹੈ, ਉਹ ਆਮ ਆਦਮੀ ਪਾਰਟੀ ਦੀ ਘੱਟ ਹੋ ਰਹੀ ਹੈ, ਇਸ ਦਾ ਕੀ ਕਾਰਨ ਦੇਖ ਰਹੇ ਹੋ?
ਦੇਖੋ, ਬਹੁਤ ਸਾਰੇ ਫੈਕਟਰ ਨੇ, ਹਰ ਸੀਟ ਦੇ ਉੱਤੇ ਅਲੱਗ-ਅਲੱਗ ਫੈਕਟਰ ਹੈ ਇਸ ਦਾ। ਇਹਨੂੰ ਕੋਈ ਨਾ ਤਾਂ ਇਹਨੂੰ ਕੰਮਾਂ ਦੇ ਨਾਲ ਜੋੜ ਕੇ ਦੇਖਿਆ ਜਾ ਸਕਦਾ, ਕਿਉਂਕਿ ਜੇ ਕੰਮਾਂ ਦੀ ਗੱਲ ਕੀਤੀ ਜਾਏ ਤਾਂ ਮਾਨ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਇੰਨੇ ਕੁ ਕੰਮ ਕਰਕੇ ਦਿਖਾਏ ਨੇ ਕਿ ਮੈਨੂੰ ਨਹੀਂ ਲੱਗਦਾ ਕਿ ਕੰਮਾਂ ਦੇ ਆਧਾਰ ਤੇ ਇਹ ਰਾਜਨੀਤੀ ਜਿਹੜੀ ਹੈ ਇਹ ਪਲਟੀ ਹੈ। ਹਾਂ, ਕੁਝ ਜਿਹੜੀਆਂ ਕੁਝ ਪਾਰਟੀਆਂ ਵੱਲੋਂ ਕੁਝ ਕੂੜ ਪ੍ਰਚਾਰ ਕੀਤਾ ਗਿਆ ਜਾਂ ਧਰਮ ਦੀ ਰਾਜਨੀਤੀ ਦੇ ਤਹਿਤ ਜਿਹੜੀਆਂ ਵੋਟਾਂ ਦਾ ਫੇਰ ਬਦਲ ਜ਼ਰੂਰ ਹੋਇਆ, ਪਰ ਉਹ ਵੀ ਮੈਂ ਸਮਝਦੀ ਹਾਂ ਕਿ ਕਿਤੇ ਨਾ ਕਿਤੇ ਥੋੜਾ ਬਹੁਤ ਕਾਮਯਾਬ ਹੋਏ ਨੇ, ਪਰ ਓਨਾ ਨਹੀਂ ਹੋ ਸਕੇ ਜਿੰਨੀ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਸੋ ਅਗਰ ਕੰਗ ਸਾਹਿਬ ਇਹ ਸੀਟ ਕੱਢਦੇ ਹਨ ਤੇ ਅਗਲੀ ਰਣਨੀਤੀ ਇੱਕ ਆਮ ਆਦਮੀ ਪਾਰਟੀ ਦੀ ਕੀ ਹੋਏਗੀ?
ਬਿਲਕੁਲ ਜੀ, ਪੂਰੇ ਅਨੰਦਪੁਰ ਸਾਹਿਬ ਲੋਕ ਸਭਾ ਦੇ ਲਈ ਇੱਕ ਪੂਰਾ ਖਾਕਾ ਤਿਆਰ ਕੀਤਾ ਗਿਆ ਕਿ ਕਿਹੜੇ-ਕਿਹੜੇ ਕੰਮ ਕਿਹੜੀ-ਕਿਹੜੀ ਵਿਧਾਨ ਸਭਾ ਦੇ ਵਿੱਚ ਹੋਣ ਵਾਲੇ ਨੇ। ਪੂਰੀ ਲੋਕ ਸਭਾ ਦੇ ਲਈ ਇੱਕ ਪੂਰਾ ਏਜੰਡਾ ਤਿਆਰ ਕੀਤਾ ਗਿਆ ਤੇ ਬਹੁਤ ਜਲਦ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਦਰਸ਼ਕਾਂ ਨੂੰ ਵੀ ਇਹ ਪੇਸ਼ ਕੀਤਾ ਜਾਏਗਾ।
ਧੰਨਵਾਦ ਮੈਡਮ।
Thank you.
ਜਿਨ੍ਹਾਂ ਨੇ ਵੋਟਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਕੰਮ ਕੀਤਾ, ਵਰਕਰ ਉਹ, ਅਸੀਂ ਤਾਂ ਲੀਡਰ ਹੈ। ਜਿਹੜੇ ਵਰਕਰਾਂ ਨੇ ਬੂਥ ਦਾ ਘਰਾਂ ਚੋਂ ਵੋਟਾਂ ਕੱਢੀਆਂ, ਮੈਂ ਸਭ ਨਾਲੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਦਾ। ਸੋ ਮੈਂ ਆਪਦੀ ਪਾਰਟੀ ਵੱਲੋਂ, ਆਪਦੇ ਲੀਡਰ ਸਾਹਿਬਾਨਾਂ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀ ਕਹਿੰਦਾ, ਜੈ ਹਿੰਦ, ਰਾਮ ਰਾਮ ਵੀ ਕਹਿੰਦਾ। ਸੋ ਪਰਮਾਤਮਾ ਦੀ ਹੈ ਬਖਸ਼ਿਸ਼, ਜਿਹੜੀ ਸੀਟ ਅਸੀਂ ਪਹਿਲਾਂ ਹਾਰੇ ਸੀ 22 ਚ 37, 38, 40 ਹਜ਼ਾਰ ਦੇ ਲਗਭਗ, ਅੱਜ ਅਸੀਂ ਉਹ 6000, 7000 ਪਰ ਜਿੱਤ ਰਹੇ ਹਾਂ।
ਯਾਨੀ ਕਿ ਤੁਹਾਡੇ ਕਹਿਣ ਦਾ ਮਕਸਦ ਫਰਕ ਬਿਲਕੁਲ ਥੋੜਾ ਜਿਹਾ ਲੱਗ ਰਿਹਾ ਹੈ।
ਫਰਕ ਥੋੜਾ 10,000 ਤਾਂ ਬਹੁਤ ਹੁੰਦੀ ਹੈ, 10,000 ਦੇ ਗੇੜ 'ਤੇ ਜਿੱਤ ਰਹੇ ਹਾਂ ਅਸੀਂ। ਫਰਕ ਤਾਂ ਥੋੜਾ ਨਹੀਂ ਹੈ, ਫਰਕ ਨਿਕਲਿਆ ਬਹੁਤ ਹੈ। ਤੁਸੀਂ ਪਹਿਲਾਂ ਹਾਰੀ ਹੋਈ ਸੀਟ ਨੂੰ ਜਿੱਤੇ ਆ ਤੇ ਕਾਰਗੁਜ਼ਾਰੀ ਤਾਂ ਦੱਸ ਰਹੀ ਹੈ ਨਾ ਵੀ ਸਾਡੀ ਕਾਰਗੁਜ਼ਾਰੀ ਕੀ ਹੋਈ ਹੈ। ਮੈਂ ਪਿੰਡਾਂ 'ਚ ਜਾਂਦਾ ਸੀ, ਮੈਨੂੰ ਪਿਆਰ ਕਰਿਆ ਲੋਕਾਂ ਨੇ, ਤਾਂ ਹੋਈ ਹੈ।
ਤੋ ਜਿੱਥੇ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ, ਦਾਅਵਾ ਕਰਦੀ ਸੀ ਕਿ ਅਸੀਂ 13-0 ਨਾਲ ਹੀ ਕਰਾਂਗੇ, ਉਸ ਦਾ ਕੀ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ, ਇਹ ਤਾਂ ਲੀਡਰ ਬੜੇ ਕਹਿੰਦੇ ਹੁੰਦੇ ਆ, ਬੜੇ ਲੀਡਰ ਕਹਿੰਦੇ ਹੁੰਦੇ ਆ ਵੀ ਅਸੀਂ 13 ਆ ਗਈਆਂ, ਉਹ ਤਾਂ 26 ਵੀ ਕਹਿ ਸਕਦੇ 13 ਦੀਆਂ। ਅਸੀਂ ਤਾਂ ਉਹੀ ਕਹਾਂਗੇ ਜੋ ਮਹਾਰਾਜ ਨੇ ਜਿੱਥੇ ਰੱਖਣਾ ਉੱਥੇ ਹੀ ਰਹਿਣਾ ਚਾਹੀਦਾ।
ਠੀਕ ਹੈ ਜੀ।
ਸੋ ਸਾਡੇ ਨਾਲ ਹੋਇਆ, ਅਸੀਂ ਤਾਂ ਜਦੋਂ ਹਾਰੇ ਸੀ ਜਦ ਵੀ ਖੁਸ਼ ਸੀ ਵੀ ਠੀਕ ਹੈ ਜੋ ਮਹਾਰਾਜ ਨੇ ਕਰਿਆ, ਤੇ ਵਰਕਰ ਸਾਹਿਬਾਨਾਂ ਨਾਲ ਖੜਾ ਸੀ। ਅੱਜ ਵੀ ਅਸੀਂ ਆਪਣੇ ਉਹੀ ਭਰਾਵਾਂ ਨਾਲ ਖੜੇ ਹਾਂ ਸਾਰਿਆਂ ਨਾਲ। ਮੇਰੇ ਬਲਾਕ ਦੇ ਦੋਏ ਪ੍ਰਧਾਨ ਖੜੇ ਆ, ਬਲਾਕ ਖਰੜ ਤੋਂ ਵੀ ਗੁਰਿੰਦਰ ਜੀ ਖੜੇ ਆ, ਮਾਨਕਪੁਰ ਸ਼ਰੀਫ ਤੋਂ ਵੀ ਬਲਾਕ ਮਾਜਰੀ ਵਾਲੇ ਖੜੇ ਆ, ਬਾਕੀ ਸਾਡੇ ਕਾਲੀਆ ਜੀ ਲੀਡਰ ਹੈ, ਹਰਨੇਕ ਸਿੰਘ ਹੈ, ਇਹ ਸਾਰੇ ਲੀਡਰ ਸਾਹਿਬਾਨ, ਅਰੋੜਾ ਜੀ ਖੜੇ ਆ, ਰਣਜੀਤ ਲੰਗਲੀਆਂ ਜੀ ਖੜੇ ਆ, ਸਾਰੇ ਲੀਡਰ ਸਾਹਿਬਾਨ ਖੜੇ ਆ, ਵਿਸ਼ਾਲ ਜੀ ਖੜੇ ਆ।
ਸੋ ਸਾਡੇ ਸਾਡੇ ਸੋ ਕਾਲੇ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ?
ਅੱਛਾ, ਬਹੁਤ ਖੁਸ਼ੀ ਦਾ ਮਕਾਮ ਹੈ ਵੀ ਕਿਤੇ ਬੀਬੀ ਅਨਮੋਲ ਗਗਨ ਮਾਨ 78,000 ਵੋਟਾਂ ਲੈ ਕੇ ਜਿੱਤੀ ਸੀ, ਉੱਥੇ ਹੀ ਅਸੀਂ ਇੰਨੇ ਮਾਰਜਨ ਘਟਾ ਕੇ 10,000 ਰੁਪਏ ਅਸੀਂ ਜਿੱਤ ਰਹੇ ਹਾਂ। ਇਹ ਬਹੁਤ ਬੜੀ ਗੱਲ ਹੈ।
ਬਹੁਤ ਵਧੀਆ।
ਸੋ ਇਹ ਤਾਂ ਲੋਕਾਂ ਨੇ ਜੋ ਸਾਨੂੰ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ, ਲੋਕਾਂ ਦੀ ਜਿੱਤ ਹੈ, ਦੇਸ਼ ਨੂੰ ਸੰਵਿਧਾਨ ਬਚਾਉਣ ਵਾਲਿਆਂ ਦੀ ਜਿੱਤ ਹੈ।
ਸੋ ਧੰਨਵਾਦ ਜੀ। ਸੋ ਨੰਗਲੀਆ ਸਾਹਿਬ, ਕਿੱਦਾਂ ਦੇਖ ਰਹੇ ਹੋ ਅੱਜ?
ਦਿਨ ਹੈ, ਬਹੁਤ ਵਧੀਆ ਖੁਸ਼ੀ ਦਾ ਦਿਨ ਹੈ। ਪਰਮਾਤਮਾ ਨੇ ਕਿਰਪਾ ਕਰੀ ਹੈ। ਸ਼ਰਮਾ ਜੀ ਦੇ ਕੰਮਾਂ ਨੂੰ ਦੇਖ ਕੇ ਹਲਕਾ ਖਰੜ ਤੋਂ ਕਾਂਗਰਸ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰ ਰਹੀ ਹੈ। ਬੀਜੇਪੀ ਨੇ ਜੋ ਹਾਲਾਤ ਪੈਦਾ ਕਰੇ ਵੇ ਹੈ, ਉਹਨੂੰ ਦੇਖ ਕੇ ਲੋਕਾਂ ਨੇ ਫਤਵਾ ਦਿੱਤਾ ਹੈ। ਪਰਮਾਤਮਾ ਕਿਰਪਾ ਕਰੂਗੀ, ਕਾਂਗਰਸ ਪਾਰਟੀ ਸਰਕਾਰ ਕੇਂਦਰ ਦੇ ਵਿੱਚ ਬਣਾਊਗੀ।
ਸੋ ਹਾਂਜੀ ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਕਾਊਂਟਿੰਗ ਨੂੰ?
ਨਹੀਂ, ਬਹੁਤ ਵਧੀਆ ਜੀ। ਇਹ ਜਿਹੜੀ ਵਿਜੇ ਸ਼ਰਮਾ ਟਿੰਕੂ ਜੀ ਸਾਡੇ ਹਲਕਾ ਇੰਚਾਰਜ ਹੈ ਖਰੜ ਤੋਂ ਕਾਂਗਰਸ ਪਾਰਟੀ ਦੇ, ਉਹਨਾਂ ਦੀ ਨੀਤੀਆਂ ਤੇ ਜਿਹੜੀ ਪਬਲਿਕ ਹੈ, ਵਰਕਰ ਹੈ, ਉਹਨਾਂ ਨੇ ਮੋਹਰ ਲਾਈ ਹੈ। ਦੇਖੋ ਤੁਸੀਂ, ਬੀਬੀ ਸਾਡੀ ਭੈਣ ਅਨਮੋਲ ਗਗਨ ਮਾਨ 78,000 ਵੋਟ ਲੈ ਕੇ 2022 ਜਿੱਤੀ ਸੀ ਤੇ ਸਾਨੂੰ ਲਗਭਗ 28,000 ਵੋਟ ਪਈ ਸੀ। ਨੂੰ ਭਗਵੰਤ ਮਾਨ ਸਾਹਿਬ 13-0 ਕਹਿੰਦੇ ਸੀ, ਇਹ ਜੇ ਤਿੰਨ ਵੀ ਸੀਟਾਂ ਲਿਆਣ ਤਾਂ ਬੜੀ ਵਧੀਆ ਗੱਲ ਹੋਏਗੀ। ਕਾਂਗਰਸ 10 ਸੀਟਾਂ ਘੱਟੋ ਘੱਟ ਲੈ ਕੇ ਆਏਗੀ ਤੇ ਅਨੰਦਪੁਰ ਸਾਹਿਬ ਦਾ ਹਜੇ ਕਾਫੀ ਰਾਊਂਡ ਪਏ ਆ, ਅਸੀਂ ਉਹ ਵੀ ਜਿੱਤਾਂਗੇ ਸੀਟ।
ਧੰਨਵਾਦ ਜੀ।
ਇਹ ਕਿਵੇਂ ਦੇਖਦੇ ਹੋ ਤੁਸੀਂ, ਜਿਹੜੇ ਮਤਲਬ ਕੰਮ ਨਹੀਂ ਹੋਏ ਆਮ ਆਦਮੀ ਪਾਰਟੀ ਤੇ ਜਾਂ ਕਿਉਂ ਮਤਲਬ?
ਬਾਈ ਜੀ ਦੇਖੋ, ਅਸੀਂ ਤਾਂ ਦੇਖਦੇ ਨਹੀਂ ਹੈ, ਤੁਹਾਨੂੰ ਲੋਕਾਂ ਨੇ ਦਿਖਾਇਆ। ਜਿਹੜੀ ਵੋਟਰ ਲਿਸਟ ਹੈ, ਜਿਹੜੀ ਹੁਣ ਵੋਟਾਂ ਪਈਆਂ, ਉਹ ਲੋਕਾਂ ਨੇ ਦੱਸ ਦਿਆ। ਅਸੀਂ ਤਾਂ ਪੋਲੀਟੀਕਲ ਬੰਦੇ ਸੀ, ਬਿਆਨ ਦੇਣੇ ਹੈ ਜਾਂ ਬਟ ਫੈਕਟ ਹੈ ਜੋ ਪਿੰਡਾਂ 'ਚ ਮੰਨ ਲਓ ਤੁਸੀਂ ਰਜਿਸਟਰੀਆਂ ਦਾ, ਜਿਹੜੀ ਰਜਿਸਟਰੀਆਂ ਫ੍ਰੀ ਹੁੰਦੀਆਂ ਸੀ, ਆਏ ਕਹਿੰਦੇ ਰਜਿਸਟਰੀਆਂ ਬੰਦ ਹੈ, ਪਰ ਤੁਸੀਂ ਤਹਿਸੀਲਾਂ 'ਚ ਜਾਓ, ਪੈਸੇ ਦਿਓ, ਰਜਿਸਟਰੀ ਕਰਾ ਲਓ। ਤੁਸੀਂ ਲਾਈਟ ਇਹ ਕਹਿੰਦੇ ਵੀ 24 ਘੰਟੇ ਲਾਈਟ ਕਰਦੀ, ਬਾਈ ਜੀ 8-8 10-10 ਘੰਟੇ ਸ਼ਹਿਰਾਂ 'ਚ ਲਾਈਟ ਨਹੀਂ। ਖਰੜ ਵਰਗੇ ਸ਼ਹਿਰ 'ਚ 8 ਘੰਟੇ ਦਾ ਕੱਟ ਹੈ, ਕੁਰਾਲੀ 8 ਘੰਟੇ ਦਾ ਕੱਟ ਹੈ, ਮੇਰਾ ਪਿੰਡ ਮੁੱਲਾਂਪੁਰ ਹੈ, ਉੱਥੇ 5 ਘੰਟੇ ਦਾ ਕੱਟ ਹੈਗਾ। ਉਸ ਤੋਂ ਬਾਅਦ ਤੁਸੀਂ ਇਹ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਨੇ ਇੱਕ ਸਲੋਗਨ ਚਲਾਇਆ, ਰਾਸ਼ਨ ਫ੍ਰੀ, ਰਾਸ਼ਨ ਫ੍ਰੀ। ਪਹਿਲੀ ਗੱਲ ਤਾਂ ਸਭ ਤੋਂ ਬੜਾ ਝੂਠ ਇਹੀ ਹੈ ਕਿ ਰਾਸ਼ਨ ਫ੍ਰੀ, ਰਾਸ਼ਨ ਤਾਂ ਮਿਲਦਾ ਹੀ ਨਹੀਂ, ਕਣਕ ਮਿਲਦੀ ਹੈ ਤੇ ਜਿਹੜੀ ਕਣਕ ਹੈ ਉਹ ਵੀ ਲੋਕਾਂ ਤੱਕ ਨਹੀਂ ਮਿਲੀ। ਮੇਰੇ ਮੁੱਲਾਂਪੁਰ ਦੇ ਵਿੱਚ 90% ਲੋਕ ਆ ਜਿਨ੍ਹਾਂ ਨੂੰ ਡਿਪੂਆਂ ਤੱਕ ਕਣਕ ਹੀ ਨਹੀਂ ਪਹੁੰਚੀ। ਇਹਨਾਂ ਨੇ ਡਿਪੂ ਬੰਦ ਕਰਕੇ।